ਨਹੀਂ ਹੈ ਨਹੀਂ ਤੇ ਰੋਈ ਜਾਂਦਾ। ਮੈਂ ਕਿਹਾ ਚੱਲ ਰੋਟੀ ਖਾ ਪਤਿਆਇਆ। ਮੈਂ ਦੇਖ ਕੇ ਆਉਂਗਾ ਘਰੀ, ਏਦਾਂ ਪਤਿਆਉਂਦਾ ਸੀਗਾ। ਰੋਟੀ ਮਸੀ ਖਾਈ, ਉਹ ਰੋਈ ਜਾਂਦਾ। ਦੂਆ ਪੰਪ ਤੇ ਲੱਗਾ ਆ।
ਦੀ ਪਿੰਡ ਦੇ ਵਿੱਚ ਇਧਰ ਇੱਧਰ ਘੁੰਮਦੀ ਸਕੂਲ ਦੇ ਕੋਲ ਹਲਟੀ ਵਾਲੇ ਚੌਂਕ ਦੇ ਵਿੱਚੋਂ ਇੱਕ ਪਲਾਟ ਦੇ ਵਿੱਚ ਖੜ ਗਈ। ਪਲਾਟ ਦੇ ਵਿੱਚ ਜਦੋਂ ਆ ਕੇ ਦੇਖਿਆ ਵੀ ਇੱਕ ਗੱਡੀ ਖੜੀ ਹੈ। ਕੰਨਾ ਫੂਸੀ ਹੋਈ, ਇੱਧਰ ਉੱਧਰ ਦੇਖਦਿਆਂ ਦੇਖਦਿਆਂ ਲੋਕਾਂ ਨੇ ਦੱਸਿਆ ਵੀ ਇੱਕ ਗੱਡੀ ਖੜੀ ਆ ਜੀ, ਉਹਦੇ ਵਿੱਚ ਦੋ ਹੈਗੇ ਆ ਲੇਡੀ ਜੈਂਟਸ। ਤੇ ਜਦੋਂ ਦੇਖਿਆ ਉਹ ਹਾਲਤ ਗੰਭੀਰ ਸੀ ਉਹਨਾਂ ਦੀ। ਜਦੋਂ ਇੱਦੇ ਰੌਲਾ ਪੈਂਦਾ ਪੈਂਦਾ ਪਤਾ ਲੱਗਿਆ, ਮੈਨੂੰ ਫੋਨ ਆਇਆ ਤੇ ਮੈਂ ਡੀਐਸਪੀ ਸਾਹਿਬ ਨੂੰ ਫੋਨ ਕੀਤਾ ਔਰ ਗੜਸ਼ੰਕਰ ਥਾਣੇ ਤੋਂ ਅ, ਪੁਲਿਸ ਮੁਲਾਜ਼ਮ ਸਾਰੇ ਇੱਥੇ ਪਹੁੰਚ ਗਏ ਤੇ ਕਾਰਵਾਈ ਉਹਨਾਂ ਨੇ ਸ਼ੁਰੂ ਕਰ ਦਿੱਤੀ ਸੀ ਸਾਰੀ।
ਪੁਲਿਸ ਮੁਲਾਜ਼ਮ।
ਬਾਕੀ ਹੁਣ ਉਹਨਾਂ ਨੇ ਆਪਣੀ ਜਿਹੜੀ ਡੈੱਡ ਬੋਡੀ ਜਿਹੜੀ ਹੈਗੀ ਆਪਣੀ ਕਸਟਡੀ 'ਚ ਲੈ ਗਏ, ਦੋ ਬੋਡੀਆਂ ਦੋਨੋਂ ਹੀ ਲੇਡੀ ਜੈਂਟਸ ਦੀਆਂ।
ਡੈਥ ਹੋ ਗਈ ਹੈ ਬੋਡੀਆਂ ਦੀ?
ਤੇ ਬਾਕੀ ਹੁਣ ਸਵੇਰੇ ਕਾਰਵਾਈ ਜੋ ਵੀ ਹੋਊਗੀ ਉਹ ਸਵੇਰੇ ਦੇਖਿਆ ਜਾਏਗਾ।
ਇੱਕ ਸਾਨੂੰ ਨਾ ਇਨਫੋਰਮੇਸ਼ਨ ਮਿਲੀ ਸੀਗੀ, ਰਿਸੀਵ ਹੋਈ ਸੀਗੀ ਕਿ ਸਤਨੌਰ ਪਿੰਡ 'ਚ ਅਲਟੋ ਬਲੈਕ ਕਲਰ 'ਚ ਦੋ ਸ਼ੱਕੀ ਬੋਡੀਜ਼ ਪਈਆਂ ਹੋਈਆਂ ਡੈਥ, ਤੇ ਜਿਹੜਾ ਅਸੀਂ ਮੌਕੇ ਤੇ ਪਹੁੰਚੇ ਹਾਂ, ਜਿਨ੍ਹਾਂ ਨੂੰ ਅਸੀਂ ਰਾਉਂਡ ਅਪ ਕਰ ਲਿਆ ਤੇ ਜਿਹਨੂੰ ਅਸੀਂ ਮਾਰਨਿੰਗ 'ਚ ਇਹਨਾਂ ਦਾ ਪੋਸਟਮਾਰਟਮ ਕਰਾ ਕੇ ਫਿਰ ਤੁਹਾਡੇ ਨਾਲ ਗੱਲ ਸਾਂਝੀ ਕਰਾਂਗੇ।
ਸਰ, ਕੋਈ ਇੰਜਰੀ ਵੀ ਹੋਈ ਹੈ ਕੋਈ?
ਨਹੀਂ, ਕੋਈ ਫਿਲਹਾਲ ਤਾਂ ਜੋ ਦੇਖਿਆ ਕਿ ਕੋਈ ਫਰੈਸ਼ ਇੰਜਰੀ ਨਹੀਂ ਹੈਗੀ। ਬਾਕੀ ਪੋਸਟਮਾਰਟਮ ਤੋਂ ਜਿਹੜਾ ਆ ਪਤਾ ਲੱਗੇਗਾ ਕੀ ਹੈ।
ਸਰ, ਪਤਾ ਲੱਗਿਆ ਵੀ ਕਿੱਥੋਂ ਦੇ ਵਿਅਕਤੀ ਨੇ?
ਹਾਂਜੀ, ਜਿਹੜਾ ਅਮ, ਅ, ਮੁੰਡਾ ਜਿਹੜਾ ਮਰਨ ਵਾਲਾ, ਉਹਦਾ ਨਾਮ ਆ ਦਲਵੀਰ ਸਿੰਘ ਤੇ ਜਿਹੜੀ ਨਾਲ ਕੁੜੀ ਸੀਗੀ ਉਹਦਾ ਨਾਮ ਰਜਨੀ ਹੈ।
ਵੈਰੀ।
ਇਹ ਪਥਰਾਣੇ ਤੋਂ ਦੋਵੇਂ ਜਣੇ।